ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋ ਵਸਿ ਫਤਖ ਸਮਦੀ ਨੂਰ ਅਰਸਾ ਹੋ ਕੋਰ ਸੋ ਹੋ ਛੱਟੀ ਐ ਤੋਦ ਡਿਠੇ ਸਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤੇ ਸਾਂਹੂ ਸਿਰ ਸਾਹਾ ਦਾ ਸਾਂਹੂ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਦਾ ਵੇਸਾਂਹੂ ਸੱਜਣ ਸੱਚਾ ਪਾਤਿਸਾਹੋ ਸਿਰ ਸਾਹਾ ਦਾ ਸਾਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੋ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਤਨਾਸਰੀ ਮਹਲਾ ਪਹਿਲਾ ਸਹਜ ਮਿਲੈ ਮਿਲ ਆਪਰਵਾਣ ਨਾ ਤਿਸ ਮਰਣ ਨ ਆਵਣ ਜਾਣ ਸਹਜ ਮਿਲੈ ਮਿਲਿਆ ਪਰਵਾਣ ਨਾ ਤਿਸ ਮਰਣ ਨ ਆਵਣ ਜਾਣ ਗੋਰਾ ਮਹਦਾਸ ਦਾਸ ਮਹਸੋਏ ਜਹ ਦੇਖ ਤਹ ਆਵਰ ਨਾ ਕੋਈ ਗੋਰਾ ਮੁਖੇ ਭਗਤ ਸਹਜ ਘਰ ਪਾਈਐ ਬੇਨ ਗੁਰ ਭੇਟੇ ਮਾਰੇ ਆਈਐ ਜਾਈਐ ਰਹਾਉ ਸੋ ਗੁਰ ਕਰਾ ਜੇ ਸਾਚਿ ਦੜਾਵੇ ਅਕਥ ਕਥਾਵੈ ਸਬਦ ਮਿਲਾਵੈ ਹਰ ਕੀ ਲੋਗ ਅਵਰ ਨਹੀਂ ਕਾਰਾ ਸਾਚਉ ਠਾਕੁਰ ਸਾਚ ਪਿਆਰਾ ਤਨ ਮਹਿ ਮਨੁਆ ਮਨ ਮਹਿ ਸਾਚਾ ਸੋ ਸਾਚਾ ਮੇਲੇ ਸਾਚੇ ਰਾਚਾ ਸੇਵਕ ਪ੍ਰਭ ਕਾ ਲਾਗੈ ਪਾਈ ਸਾਤਿ ਗੁਰ ਪੂਰਾ ਮਿਲ ਮਿਲਾਈ ਆਪੇ ਦਿਖਾਵੈ ਆਪੇ ਦੇਖੈ ਹਾਠ ਨਾ ਪਤੀਜੈ ਨਾ ਬਹੁ ਭੇਖੈ ਘੜ ਭਾਂਡੇ ਜਿਨ ਅੰਮ੍ਰਿਤ ਪਾਇਆ ਪ੍ਰੇਮ ਭਗਤ ਪ੍ਰਭ ਮਾਨ ਪਤੀ ਆਇਆ ਪੜ ਪੜ ਭੂਲ ਹੈ ਚੋਟਾ ਖਾ ਹੈ ਬਹੁਤ ਸਿਆਣਪ ਆਵਹਿ ਜਾਹੀ ਨਾਮ ਜਪੈ ਭਉ ਭੋਜਨ ਖਾਈ ਗੁਰਮੁਖੇ ਸੇਵਕ ਰਹੇ ਸਮਾਈ ਪੂਜ ਸਿਲਾ ਤੀਰਥ ਬਨਵਾਸਾ ਪਰਮਤ ਡੋਲਤ ਭਏ ਉਦਾਸਾ ਮਾਨ ਮੈਲਾ ਸੂਚਾ ਕਿਉ ਹੋਈ ਸਾਚ ਮਿਲੈ ਪਾਵੈ ਪਤਸੋਈ ਆਚਾਰ ਵਿਚਾਰ ਸਰੀਰ ਆਦਿ ਜੁਗਾਦ ਸਹਿਜ ਮਨ ਧੀਰੇ ਪਾਲ ਪੰਕਜ ਮਹ ਕੋਟ ਉਧਾਰੇ ਕਰ ਕਿਰਪਾ ਗੁਰ ਮੇਲ ਪਿਆਰੇ ਕਿਸ ਆਗੈ ਪ੍ਰਭ ਤੁਦ ਸਲਾਹੀ ਤੋਦ ਬੇਨ ਦੂਜਾ ਮੈਂ ਕੋ ਨਹੀਂ ਜੋ ਤੁੱਦ ਭਾਵੈ ਤਿਉ ਰਾਖਰ ਜਾਇ ਨਾਨਕ ਸਹਜਿ ਭਾਇ ਗੁਣ ਗਾਈ ਕਿਸ ਆਗੈ ਪ੍ਰਭ ਤੁਦ ਸਲਾਹੀ ਤੋਦ ਬੇਨ ਦੂਜਾ ਮੈਂ ਕੋ ਨਾਹੀ ਜੋ ਤੁਦ ਭਾਵੈ ਤਿਓ ਰਾਖ ਰਜਾਈ ਨਾਨਕ ਸਹਿਜ ਭਾਏ ਗੁਣ ਗਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤਨਾ ਸਰੀ ਮਹੱਲਾ ਪਹਿਲਾ ਸਹਿਜ ਮਿਲੈ ਮਿਲਿਆ ਪਰਵਾਣ ਨਾ ਤੇ ਸਮਰਨ ਨਾ ਆਵਣ ਜਾਣ ਠਾਕੁਰ ਮਹਦਾਸ ਦਾਸ ਮਹਸੂਏ ਜਹ ਦੇਖਾ ਤਹ ਆਵਰ ਨਾ ਕੋਈ